ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰੋਗਰਾਮ ਮੇਰੀ ਧਰਤੀ ਮੇਰੇ ਲੋਕ ਦੇ ਵਿੱਚ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ Punjab 24x7 TV ਦੇ ਉੱਤੇ ਅਸੀਂ ਅੱਜ ਮੈਂ ਪਹਿਲੀ ਦਫਾ ਇਹ ਪ੍ਰੋਗਰਾਮ ਕਰਨ ਜਾ ਰਿਹਾ ਹਾਂ ਤੇ ਆਸ ਕਰਦੇ ਹਾਂ ਕਿ ਪ੍ਰੋਗਰਾਮ ਜਿਹੜਾ ਆ ਉਹ ਦਰਸ਼ਕ ਪਸੰਦ ਵੀ ਕਰਨਗੇ। ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ 25 ਮਿੰਟ ਖਬਰਾਂ ਦੇ ਉੱਤੇ ਕਰਾਂਗੇ ਗੱਲਬਾਤ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ Harjit Singh Gill. ਸੋ ਆਓ ਉਹਨਾਂ ਦੇ ਨਾਲ ਵੀ ਜਿਹੜਾ ਪ੍ਰੋਗਰਾਮ ਹੈ ਉਹਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you very much.
ਸਭ ਤੋਂ ਪਹਿਲੀ ਖਬਰ ਜਿਹੜੀ ਆ ਉਹ ਅਸੀਂ ਲਵਾਂਗੇ ਕਿ ਲੋਕ ਸਭਾ ਚੋਣਾਂ ਜਿਹੜੀਆਂ 2024 ਦੀਆਂ ਹੋਣੀਆਂ ਨੇ ਹੁਣ ਭਾਰਤ ਦੇ ਵਿੱਚ, ਉਹਦੇ ਵਿੱਚ ਮੁੱਖ ਤੌਰ ਦੇ ਉੱਤੇ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਪ੍ਰਚਾਰ ਜਿਹੜਾ ਆ ਉਹ ਜਿਵੇਂ ਚੱਲ ਰਿਹਾ ਆ, ਬਹੁਤ ਸਾਰੇ ਲੁਭਾਵੀਆਂ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ, ਪਰ ਫਿਰ ਵੀ ਕਿਹੜੇ ਮੁੱਦੇ ਮੁੱਖ ਤੌਰ ਦੇ ਉੱਤੇ ਹੈਗੇ ਨੇ ਜਿਹੜੇ ਕਿ ਲੋਕਾਂ ਨੂੰ ਪ੍ਰਭਾਵਿਤ ਜਿਹੜਾ ਆ ਉਹ ਕਰਨਗੇ?
ਨੈਸ਼ਨਲ ਪੱਧਰ ਦੀ ਜਦੋਂ ਇਲੈਕਸ਼ਨ ਹੁੰਦੀ ਆ ਹਰਿੰਦਰ, ਤੇ ਮੁੱਦੇ ਮਤਲਬ ਸਟੇਟਾਂ ਤੋਂ ਬਿਲਕੁਲ ਅਲੱਗ ਤਰ੍ਹਾਂ ਦੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ
ਆਪਾਂ ਆਮ ਤੌਰ ਤੇ ਦੇਖਦੇ ਆਏ ਆ ਕਿ ਸਟੇਟ ਦੇ ਵਿੱਚ ਕੋਈ ਪਾਰਟੀ ਜਿਹੜੀ ਆ ਉਹ ਲੀਡ ਕਰ ਰਹੀ ਹੁੰਦੀ ਆ, ਪਰ ਜਦੋਂ ਨੈਸ਼ਨਲ ਚੋਣ ਹੁੰਦੀ ਆ ਤੇ ਉਹ ਪਾਰਟੀ ਉਸ ਤਰ੍ਹਾਂ ਦੇ ਰਿਜ਼ਲਟ ਨਹੀਂ ਦਿਖਾ ਪਾਉਂਦੀ।
ਜੀ।
ਤੇ ਪਿਛਲੇ ਕੁਝ ਸਮੇਂ ਤੋਂ, ਖਾਸ ਕਰਕੇ ਜਦੋਂ ਤੋਂ ਜਿਹੜੀਆਂ ਐਕਸਟਰੀਮ ਰਾਈਟ ਵਿੰਗ ਦਾ ਜ਼ੋਰ ਹੋਇਆ ਦੁਨੀਆ ਭਰ ਦੇ ਵਿੱਚ ਤੇ ਭਾਰਤ ਵਿੱਚ ਮੋਦੀ ਸਰਕਾਰ ਆਈ ਆ ਜਿਹੜੀ RSS ਦੇ ਏਜੰਡੇ ਨੂੰ ਲੈ ਕੇ ਅੱਗੇ ਵਧ ਰਹੀ ਆ, ਤੇ ਉਹਨਾਂ ਨੇ ਆਲ ਟੂਗੇਦਰ ਜਿਹੜੇ ਮੁੱਖ ਮੁੱਦੇ ਆ ਨਾ ਉਹ ਡੀਰੇਲ ਕਰ ਦਿੱਤੇ।
ਜੀ। ਹੂੰ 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 ਹੂੰ
ਮੁੱਖ ਮੁੱਦੇ ਤੇ ਹਮੇਸ਼ਾ ਲੋਕਾਂ ਦੇ ਭਲਾਈ ਦੇ ਮੁੱਦੇ ਹੁੰਦੇ ਆ, ਰੁਜ਼ਗਾਰ ਦੇ ਮੁੱਦੇ ਹੁੰਦੇ ਆ।
ਜੀ।
ਤੁਹਾਨੂੰ ਯਾਦ ਹੋਣਾ ਜਦੋਂ 2014 ਚ ਮੋਦੀ ਸਾਹਿਬ ਆਏ ਸੀ ਤੇ ਉਹਨਾਂ ਨੇ ਉਹ ਮੁੱਦੇ ਬੜੀ ਜ਼ੋਰ ਸ਼ੋਰ ਨਾਲ ਹਾਈਲਾਈਟ ਕੀਤੇ ਸੀ ਜਿਹੜੇ ਲੋਕਾਂ ਨੂੰ ਟੁੰਬਦੇ ਸੀ, ਕਿਉਂਕਿ ਉਹ ਤੋਂ ਪਹਿਲਾਂ ਜਿਹੜੀ ਅੰਨਾ ਮੂਵਮੈਂਟ, ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚ ਜਿਹੜੇ ਮੁੱਦੇ ਉੱਠੇ ਸੀ ਉਹਨਾਂ ਨੂੰ ਹੀ ਉਹਨਾਂ ਨੇ ਆਪਣਾ ਮੁੱਖ ਏਜੰਡਾ ਬਣਾਇਆ ਸੀ ਕਿ ਅਸੀਂ ਰੁਜ਼ਗਾਰ ਦੇਵਾਂਗੇ।
ਹੂੰ ਘਰ ਘਰ ਨੌਕਰੀ ਦੀ ਗੱਲ ਵੀ ਹੋਈ ਸੀਗੀ। ਹੂੰ ਹੂੰ ਬਿਲਕੁਲ ਜੀ।
2 ਕਰੋੜ ਰੁਜ਼ਗਾਰ ਉਹਨਾਂ ਨੇ ਇੱਕ ਸਾਲ ਦੇਣ ਦਾ ਵਾਅਦਾ ਕੀਤਾ ਸੀਗਾ ਤੇ 10 ਸਾਲਾਂ 'ਚ ਵੀ 2 ਕਰੋੜ ਕੀ, ਮੇਰੇ ਖਿਆਲ ਕੁਝ ਲੱਖ ਲੋਕਾਂ ਨੂੰ ਰੁਜ਼ਗਾਰ ਵੀ ਨਹੀਂ ਮਿਲਿਆ ਹੋਣਾ।
ਹੂੰ ਜੀ। ਬਿਲਕੁਲ ਬਿਲਕੁਲ।
ਕਾਲੇ ਧਨ ਨੂੰ ਬਾਹਰੋਂ ਲਿਆਉਣ ਦਾ ਵਾਅਦਾ ਕੀਤਾ ਸੀ, 15-15 ਲੱਖ ਲੋਕਾਂ ਦੇ ਜੇਬਾਂ 'ਚ ਪਾਉਣ ਦਾ।
ਹੂੰ
ਇਹ ਤੇ ਹੈਗੇ ਸੀ ਕਿ ਮੁੱਦੇ ਜਿਹਦੇ ਕਰਕੇ ਲੋਕ ਜਿਹੜੇ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਨ ਦਾ ਉਹਨਾਂ ਵਾਅਦਾ ਕੀਤਾ ਸੀਗਾ।
ਜੀ ਜੀ ਜੀ।
ਪਰ ਪਿਛਲੇ 10 ਸਾਲ ਦੀ ਕਾਰਜਕਾਰੀ ਉਹਨਾਂ ਦੀ ਜ਼ਿਆਦਾਤਰ RSS ਦੇ ਏਜੰਡੇ ਤੇ ਰਹੀ ਤੇ ਉਹਨਾਂ ਦਾ ਏਜੰਡਾ ਇਹ ਰਿਹਾ ਕਿ ਜਿਹੜੀ ਬਹੁ ਗਿਣਤੀ ਹੈ ਹਿੰਦੁਸਤਾਨ ਦੀ ਉਹਨੂੰ ਕਿਸ ਤਰ੍ਹਾਂ ਆਪਣੇ ਨਾਲ ਜੋੜਿਆ ਜਾਵੇ।
ਬਿਲਕੁਲ। ਹੂੰ
ਤੇ ਆਪਾਂ ਜਾਣਦੇ ਹਾਂ ਕਿ ਹਿੰਦੂ ਮਹਾਸਭਾ ਦੇ ਸਮਿਆਂ ਤੋਂ ਲੈ ਕੇ ਹੁਣ ਤੱਕ ਜਿਹੜਾ RSS ਦਾ ਏਜੰਡਾ ਆ ਉਹ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ ਤੇ ਭਾਰਤ ਦਾ ਜਿਹੜਾ ਸੈਕੂਲਰ ਬਿੰਬ ਹੈ ਉਹਨੂੰ ਖਤਮ ਕਰਨ ਤੇ ਹੈ ਬਣਿਆ ਹੋਇਆ।
ਜੀ ਜੀ। ਜੀ।
ਤੇ ਉਹਦੇ ਲਈ ਲੱਖ ਕੋਸ਼ਿਸ਼ ਦੇ ਬਾਵਜੂਦ ਵੀ ਮੋਦੀ ਸਾਹਿਬ ਉਸ ਤਰ੍ਹਾਂ ਦੇ ਰੁਝਾਨ ਨੂੰ ਹਿੰਦੁਸਤਾਨ 'ਚ ਲਿਆ ਨਹੀਂ ਸਕੇ, ਸਿਵਾਏ ਜਿਹੜੀਆਂ ਸੈਂਟਰਲ ਇੰਡੀਆ ਦੀਆਂ ਸਟੇਟਾਂ ਨੇ ਜਿਨ੍ਹਾਂ 'ਚ ਬਿਹਾਰ, ਯੂਪੀ ਤੇ ਮੱਧ ਪ੍ਰਦੇਸ਼ ਅਸੀਂ ਕਹਿ ਸਕਦੇ ਹਾਂ।
ਜੀ। ਜੀ ਜੀ।
ਪੂਰੇ ਦਾ ਪੂਰਾ ਸਾਊਥ ਜਿਹੜਾ ਵਾ ਉਹ ਨਾ ਰਾਮ ਮੰਦਿਰ ਦੇ ਇਸ਼ੂ ਤੇ ਉਹਨਾਂ ਦੇ ਨਾਲ ਖੜਦਾ, ਨਾ ਹਿੰਦੂ ਸਟੇਟ ਬਣਾਉਣ ਦੇ ਨਾਂ ਤੇ ਖੜਦਾ। ਤੇ ਨਾਰਥ ਇੰਡੀਆ ਦੀਆਂ ਵੀ ਜਿਹੜੀਆਂ ਸਟੇਟਾਂ, ਸਾਡਾ ਜਿਹੜਾ ਕਲਚਰ ਵੱਖਰਾ ਹੈ, ਜੰਮੂ ਕਸ਼ਮੀਰ ਤੋਂ ਲੈ ਕੇ ਤੇ ਯੂਪੀ ਦੇ ਕੁਝ ਹਿੱਸੇ ਤੱਕ, ਹਰਿਆਣਾ, Punjab, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ, ਸਾਡਾ ਬਿਲਕੁਲ ਅਲੱਗ ਤਰ੍ਹਾਂ ਦਾ ਕਲਚਰ ਹੈ।
ਜੀ। ਹੂੰ। ਬਿਲਕੁਲ। ਹੂੰ ਹੂੰ।
ਭਾਵੇਂ ਇੱਥੇ ਵੱਖ-ਵੱਖ ਤਰ੍ਹਾਂ ਦੇ ਲੋਕ ਰਹਿੰਦੇ ਨੇ, ਇੱਥੇ ਖਾਸ ਕਰਕੇ Punjab ਦਾ ਜਿਹੜਾ ਕਲਚਰ ਹੈ ਨਾ, Punjab ਨੂੰ ਬਹੁਤ ਨਿਗੂਣਾ ਸਮਝਿਆ ਜਾਂਦਾ ਕਿਉਂਕਿ ਸਿਰਫ 13 ਸੀਟਾਂ ਨੇ, ਪਰ Punjab ਹਰ ਫੀਲਡ 'ਚ ਭਾਰਤ ਨੂੰ ਲੀਡ ਕਰਦਾ ਹੈ, ਚਾਹੇ ਉਹ ਆਜ਼ਾਦੀ ਦੀ ਮੂਵਮੈਂਟ ਹੋਵੇ, ਚਾਹੇ ਕੋਈ ਨਵੇਂ ਵਿਚਾਰ ਆਉਣ, ਚਾਹੇ ਖੇਤੀ ਉਤਪਾਦ ਆਉਣ, ਕਿਉਂਕਿ ਪੰਜਾਬੀ ਜਿਹੜੇ ਆ ਉਹ ਬੜੇ ਸਿਰਰੀ ਮਿਹਨਤੀ ਤੇ ਨਾਲ ਦੀ ਨਾਲ ਉਹ ਨਵੀਂ ਚੀਜ਼ ਨੂੰ ਬੜੀ ਛੇਤੀ ਗ੍ਰੈਬ ਕਰਦੇ ਆ।
ਜੀ ਜੀ। ਹੂੰ। ਜੀ। ਹੂੰ। ਬਿਲਕੁਲ।
ਸੋ ਇਸ ਕਰਕੇ ਜਿਹੜੇ ਮੁੱਦੇ ਆ ਉਹਨਾਂ ਦੇ ਵਿੱਚ ਇੱਕ ਵੱਡਾ ਮੁੱਦਾ ਇਸ ਵੇਲੇ ਜਿਹੜਾ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਲਈ ਖੜਾ ਹੋਇਆ, ਉਹ ਇਹ ਆ ਕਿ WTO ਦੇ ਸਮਝੌਤਿਆਂ ਤੋਂ ਬਾਅਦ ਸਰਕਾਰਾਂ ਦੀ ਮਜਬੂਰੀ ਬਣੀ ਹੋਈ ਆ ਕਿ ਉਹ ਕਾਰਪੋਰੇਟ ਦੇ ਮੁਤਾਬਕ ਕੰਮ ਕਰਨ।
ਜੀ।
ਪਰ ਜਿਹੜੀ ਖੇਤੀ ਦਾ ਮੁੱਦਾ, ਕਿਉਂਕਿ ਭਾਰਤ ਖੇਤੀ ਪ੍ਰਧਾਨ ਦੇਸ਼ ਹੈ ਤੇ ਖਾਸ ਕਰਕੇ ਜਿਹੜਾ Punjab ਹੈ ਬਹੁਤ ਛੋਟਾ ਜਿਹਾ ਏਰੀਆ ਹੋਣ ਦੇ ਬਾਵਜੂਦ 35% ਇਹ ਤੋਂ ਵੀ ਵੱਧ ਦਿੰਦਾ ਰਿਹਾ।
ਬਿਲਕੁਲ। ਹੂੰ
ਹੁਣ 35% ਵੀਟ, ਜਿਹੜੀ ਕਣਕ ਜਿਹਨੂੰ ਕਹਿੰਦੇ ਆ, ਉਹ ਕੇਂਦਰ ਸਰਕਾਰ ਨੂੰ ਦਿੰਦਾ।
ਹੂੰ ਹੂੰ। ਜੀ
25% ਜਿਹੜਾ ਸਾਡਾ ਝੋਨਾ ਆ, ਚਾਵਲ ਆ, ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਦਿੰਦਾ।
ਜੀ।
ਇਸ ਕਰਕੇ ਘੱਟੋ ਘੱਟ Punjab, ਹਰਿਆਣਾ ਤੇ ਵੈਸਟਰਨ ਯੂਪੀ ਤੇ ਮੁੱਖ ਤੌਰ ਤੇ ਕਿਸਾਨੀ ਦਾ ਮੁੱਦਾ ਆ, ਜਿਹਨੂੰ ਐਡਰੈਸ ਕੀਤਿਆਂ ਤੋਂ ਬਗੈਰ ਕੋਈ ਵੀ ਪੋਲੀਟੀਕਲ ਪਾਰਟੀ ਇੱਥੇ ਆਪਣੇ ਪੈਰ ਨਹੀਂ ਲਾ ਸਕਦੀ।
ਹੂੰ। ਜੀ ਜੀ ਜੀ। ਬਿਲਕੁਲ।
ਜੇ Punjab ਦੇ ਸੰਦਰਭ 'ਚ ਗੱਲ ਕਰੀਏ ਤੇ ਦੂਜਾ ਮੁੱਦਾ ਇੱਕ ਬੇਅਦਬੀਆਂ ਦਾ ਮੁੱਦਾ ਬੜਾ ਬੜੇ ਚਿਰ ਤੋਂ ਲਟਕਿਆ ਹੋਇਆ, ਉਹਦੇ ਤੇ ਕੋਈ ਬਹੁਤਾ ਕੰਮ ਨਹੀਂ ਕੀਤਾ ਗਿਆ।
ਹੂੰ, ਬਿਲਕੁਲ।
ਦੋ ਸਰਕਾਰਾਂ ਇਸ ਮੁੱਦੇ ਤੇ ਚਲੇ ਗਈਆਂ, ਤੀਜੀ ਸਰਕਾਰ ਦੇ ਵੀ 2 ਸਾਲ ਲੰਘ ਗਏ ਪਰ ਅਜੇ ਪੂਣੀ ਨਹੀਂ ਕੱਤੀ ਉਹਨਾਂ ਨੇ।
ਹੂੰ।
ਤੀਜਾ ਵੱਡਾ ਮੁੱਦਾ ਸੀਗਾ Punjab ਦੇ ਨਸ਼ਿਆਂ ਦਾ ਮੁੱਦਾ।
ਜੀ।
ਜੇ ਇਕੱਲੇ Punjab ਦੇ ਸੰਦਰਭ 'ਚ ਗੱਲ ਕਰੀਏ, ਇਹ ਮੁੱਦੇ ਵੈਸੇ ਸਾਰੇ ਭਾਰਤ ਦੇ ਨੇ, ਪਰ ਭਾਰਤ ਦੇ ਲੋਕ ਇਦਾਂ ਕਈ ਵਾਰ ਲੱਗਦਾ ਹੈ ਕਿ ਜਿੱਦਾਂ ਪੂਰੇ ਚੇਤਨ ਨਹੀਂ ਆਪਣੀ ਲੜਾਈ ਲੜਨ ਨੂੰ ਤਰਜੀਹ ਨਹੀਂ ਦਿੰਦੇ।
ਹੂੰ। ਜੀ ਜੀ ਜੀ। ਹੂੰ। ਬਿਲਕੁਲ।
ਜਿੱਦਾਂ ਹੁਣ ਆਹ ਕਿਸਾਨੀ ਦਾ ਮੁੱਦਾ, MSP ਦਾ ਮੁੱਦਾ, ਇਹ ਜਿਹੜੇ ਲੜ ਰਹੇ ਆ ਉਹਨਾਂ ਨੂੰ ਤੇ ਮਾੜੀ ਮੋਟੀ ਮਿਲ ਰਹੀ ਹੈ ਮਿਨੀਮਮ ਸਪੋਰਟ ਪ੍ਰਾਈਸ, ਤੇ ਜਿਨ੍ਹਾਂ ਨੂੰ ਨਹੀਂ ਮਿਲ ਰਹੀ, ਜਿੱਥੇ ਮੰਡੀ ਸਿਸਟਮ ਹੀ ਖਤਮ ਕਰਤਾ ਬਿਹਾਰ ਵਰਗੇ ਸੂਬਿਆਂ 'ਚ, ਉੱਥੇ ਕੋਈ ਗੱਲ ਹੀ ਨਹੀਂ ਕਰਦਾ।
ਹੂੰ। ਜੀ ਜੀ ਜੀ। ਹਾਂਜੀ ਹਾਂਜੀ। ਬਿਲਕੁਲ।
ਉੱਥੇ ਇਹਨਾਂ ਨੂੰ ਜਿਹੜਾ ਉਹ ਡੀਰੇਲ ਕਰਕੇ ਲੋਕਾਂ ਨੂੰ ਆਪਣੀ ਅਸਲੀ ਗੱਲ ਤੋਂ ਤੇ ਜਿਹੜੀਆਂ ਪੋਲੀਟੀਕਲ ਲੋਕ ਨੇ ਉਹ ਪਾਸੇ ਲੈ ਜਾਂਦੇ ਨੇ।
ਹੂੰ। ਜੀ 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 ਜੀ।
ਹਾਂਜੀ
ਬਿਲਕੁਲ ਬਿਲਕੁਲ। ਸੋ ਅਗਲੀ ਖਬਰ ਦੇ ਉੱਤੇ ਚਰਚਾ ਜਿਹੜੀ ਆ ਉਹ ਕਰਦੇ ਆ ਕਿ ਮੋਦੀ ਸਾਹਿਬ ਵੱਖ-ਵੱਖ ਜਗ੍ਹਾ ਦੇ ਉੱਤੇ ਜਾ ਰਹੇ ਆ, ਪ੍ਰਚਾਰ ਕਰ ਰਹੇ ਆ। ਨਾਲ ਹੀ ਉਹਨਾਂ ਨੇ ਜਿਹੜਾ ਕਾਂਗਰਸ ਦਾ ਚੋਣ ਮਨੋਰਥ ਪੱਤਰ ਆ ਉਹਦੇ ਉੱਤੇ ਗੱਲ ਕਰਦਿਆਂ ਕਿਹਾ ਕਿ ਮੁਸਲਿਮ ਲੀਗ ਦਾ ਮੈਨੀਫੈਸਟੋ ਜਿਹੜਾ ਆ ਉਹ ਲੱਗਦਾ ਆ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਹਰਿੰਦਰ, ਜਿੱਦਾਂ ਆਪਾਂ ਹੁਣੇ ਗੱਲ ਕੀਤੀ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਨਾ, ਉਹਨਾਂ ਦਾ ਮੁੱਖ ਮਕਸਦ ਹੈ ਬਹੁਗਿਣਤੀ ਦੀ ਵੋਟ ਨੂੰ ਆਪਣੇ ਨਾਲ ਜੋੜਨਾ, ਤੇ ਬਹੁਗਿਣਤੀ ਨੂੰ ਖੁਸ਼ ਕਰਨ ਲਈ ਉਹ ਜਿਹੜੀਆਂ ਘੱਟ ਗਿਣਤੀਆਂ ਨੇ, ਖਾਸ ਕਰਕੇ ਮੁਸਲਮ, ਉਹਨਾਂ ਦੇ ਟਾਰਗੇਟ ਤੇ ਰਹੇ ਆ ਲੰਬਾ ਸਮੇਂ ਤੋਂ।
ਜੀ ਜੀ। ਹੂੰ। ਜੀ ਜੀ ਜੀ। ਹੂੰ
ਭਾਵੇਂ ਮੁੱਦਾ ਰਾਮ ਮੰਦਿਰ ਦਾ ਹੋਵੇ, ਭਾਵੇਂ ਹੋਰ ਕੋਈ ਮੁੱਦਾ ਵੀ ਹੋਵੇ, ਉਹਨੂੰ ਐਂਟੀ ਮੁਸਲਮ ਰੰਗ ਦੇ ਕੇ, ਜਿੱਦਾਂ CAA ਦਾ ਮੁੱਦਾ ਆਇਆ ਜਾਂ ਹੋਰ ਚੀਜ਼ਾਂ ਆਈਆਂ, ਤੇ ਉਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ ਤੇ ਜਿਹੜੇ ਗੈਰ ਹਿੰਦੂ ਨੇ ਜਾਂ ਤੇ ਸਾਡੀ ਬੁੱਕਲ ਚ ਆ ਜਾਣ ਤੇ ਜਾਂ ਫਿਰ ਉਹ ਦੇਸ਼ ਛੱਡ ਜਾਣ।
ਹੂੰ। ਜੀ। ਹਾਂਜੀ। ਜੀ। ਹੂੰ। ਹੂੰ
ਨਿੱਕੀ ਨਿੱਕੀ ਗੱਲ ਤੇ ਕਿਹਾ ਜਾਂਦਾ ਪਾਕਿਸਤਾਨ ਚੱਲ ਜਾਓ, ਇਹ ਕਰ ਲਓ, ਅੱਤਵਾਦੀ, ਕੋਈ ਮੂਵਮੈਂਟ ਉੱਠਦੀ ਉਹਨਾਂ ਤੇ ਟੈਗ ਲਾਏ ਜਾਂਦੇ ਆ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਸੋ ਹੁਣ ਵੀ ਉਹਨਾਂ ਨੇ ਇੱਕ ਮਤਲਬ ਗਹਿਰੀ ਸਿਆਸੀ ਚਾਲ ਕਾ ਪਰ ਖਤਰਨਾਕ ਚਾਲ ਹੈ ਇਹ ਕਹਿਣਾ ਕਿ ਮੈਨੀਫੈਸਟੋ ਕਾਂਗਰਸ ਦਾ ਜਿਹੜਾ, ਜੇ ਕਿਸੇ ਨੇ ਉਹ ਮੈਨੀਫੈਸਟੋ ਪੜ੍ਹਿਆ ਹੋਵੇ ਤਾਂ ਉਹ 'ਚ ਇੱਕ ਵੀ ਗੱਲ ਇਹੋ ਜਿਹੀ ਨਹੀਂ ਹੈ।
ਜੀ। ਹੂੰ
ਉਹਨਾਂ ਕਿਹਾ 370 ਧਾਰਾ ਵਾਪਸ ਲਿਆਉਣ ਦੀ ਗੱਲ ਕੀਤੀ ਗਈ, ਉਹ ਬਿਲਕੁਲ ਨਹੀਂ ਕੀਤੀ ਗਈ।
ਹੂੰ
ਉਹਨਾਂ ਨੇ ਇਹ ਕਿਹਾ ਕਿ ਸਾਡੀ ਸਰਕਾਰ ਆਏਗੀ ਤੇ ਅਸੀਂ ਜੰਮੂ ਕਸ਼ਮੀਰ ਨੂੰ ਸਟੇਟ ਦਾ ਅਹੁਦਾ ਦਿਆਂਗੇ। ਤੇ ਇਹ ਗੱਲ ਤੇ ਅਮਿਤ ਸ਼ਾਹ ਵੀ ਕਹਿੰਦੇ ਆ ਤੇ ਆਪਣੇ ਮੋਦੀ ਸਾਹਿਬ ਵੀ ਕਹਿੰਦੇ ਆ।
ਜੀ ਬਿਲਕੁਲ। ਹੂੰ
ਪਰ ਇੱਕ ਹੋਰ ਹੈਰਾਨੀ ਦੀ ਗੱਲ ਆ, ਮੈਨੀਫੈਸਟੋ ਜਿਹੜਾ ਹੁੰਦਾ ਨਾ ਹਰਿੰਦਰ, ਉਹ ਇੱਕ ਇਲੈਕਸ਼ਨ ਲਈ ਇੱਕ ਬਹੁਤ ਜ਼ਰੂਰੀ ਡਾਕੂਮੈਂਟ ਮੰਨਿਆ ਜਾਂਦਾ ਸੀ।
ਜੀ ਬਿਲਕੁਲ।
ਪਿਛਲੀਆਂ ਦੋ ਕੁ ਇਲੈਕਸ਼ਨਾਂ 'ਚ ਖਾਸ ਕਰਕੇ ਲੋਕਾਂ ਵੱਲੋਂ ਇਹ ਮੰਗ ਉੱਠਣ ਲੱਗੀ ਕਿ ਜਿਹੜਾ ਮੈਨੀਫੈਸਟੋ ਆ ਇਹਨੂੰ ਲੀਗਲ ਡਾਕੂਮੈਂਟ ਬਣਾਓ ਤਾਂ ਕਿ ਜਿਹੜੀਆਂ ਇਹ ਪਾਰਟੀਆਂ ਨੇ ਇਹ ਮੁੱਕਰ ਨਾ ਜਾਣ।
ਡਾਕੂਮੈਂਟ ਬਣਾਇਆ ਜਾਵੇ, ਬਿਲਕੁਲ। ਹੂੰ ਹੂੰ ਬਿਲਕੁਲ।
ਹੋਇਆ ਇਹ ਕਿ ਹੌਲੀ ਹੌਲੀ ਮੈਨੀਫੈਸਟੋ ਆਉਣੇ ਹੀ ਬੰਦ ਹੋ ਗਏ।
ਹੂੰ
ਹੁਣ ਤੇ ਮੈਨੀਫੈਸਟੋ ਦੀ ਥਾਂ ਗਰੰਟੀਆਂ ਆਉਂਦੀਆਂ ਨੇ। ਇਹ ਨਵਾਂ ਫਨੋਮਨਾ ਵੈਸੇ ਕੇਜਰੀਵਾਲ ਹੀ ਲੈ ਕੇ ਆਏ, ਤੇ ਹੁਣ ਮੋਦੀ ਕੀ ਗਰੰਟੀ ਵੀ ਆ, ਕੇਜਰੀਵਾਲ ਦੀ ਵੀ ਗਰੰਟੀ ਆ, ਪਰ ਮੈਨੀਫੈਸਟੋ ਗਾਇਬ ਆ।
ਜੀ <laughs> ਬਿਲਕੁਲ ਬਿਲਕੁਲ। ਹੂੰ ਹੂੰ ਜੀ।
ਇਹ ਬਹੁਤ ਚੰਗਾ ਹੋਇਆ ਕਿ ਕਾਂਗਰਸ ਨੇ ਮੈਨੀਫੈਸਟੋ ਦਿੱਤਾ ਐਟਲੀਸਟ।
ਹੂੰ ਹੂੰ
ਤੇ ਉਹ ਕਿਹਾ ਜਾਂਦਾ ਹੈ ਕਿ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿੰਨੇ ਮੈਨੀਫੈਸਟੋ ਆਏ ਉਹਨਾਂ ਚੋਂ ਸਭ ਤੋਂ ਬਿਹਤਰੀਨ ਮੈਨੀਫੈਸਟੋ ਆਏ, ਕਿਉਂਕਿ ਕਾਂਗਰਸ ਨੂੰ ਇਹ ਬਹੁਤ ਪਿਛਲੇ 10 ਸਾਲਾਂ ਤੋਂ ਨਮੋਸ਼ੀ ਦਾ ਮੂੰਹ ਦੇਖਣਾ ਪਿਆ ਜਗ੍ਹਾ ਜਗ੍ਹਾ।
ਹੂੰ ਹੂੰ ਜੀ। ਹੂੰ ਸਾਹਮਣਾ ਕਰਨਾ, ਬਿਲਕੁਲ। ਹਾਂਜੀ।
ਉਹਨਾਂ ਉੱਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ, ਭ੍ਰਿਸ਼ਟਾਚਾਰ ਦੇ, ਹੋਰ ਕਈ ਚੀਜ਼ਾਂ ਦੇ।
ਹੂੰ
ਪਰ ਐਰਕੀ ਉਹਨਾਂ ਨੇ ਬੜਾ ਸੰਭਲ ਸੰਭਲ ਕੇ, ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਜੇ ਇਸ ਵਾਰ ਫੇਰ ਹਾਰ ਹੋ ਜਾਂਦੀ ਆ, ਤੀਜੀ ਵਾਰ ਮੋਦੀ ਸਾਹਿਬ ਰਿਪੀਟ ਹੋ ਜਾਂਦੇ ਆ, ਤੇ ਫਿਰ ਭਾਰਤ ਦਾ ਜਿਹੜਾ ਲੋਕਤੰਤਰ ਦਾ ਰੰਗ ਰੂਪ ਬਦਲ ਜਾਏਗਾ ਸਾਰਾ।
ਜੀ। ਹੂੰ ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ। ਸੋ ਅਗਲੀ ਗੱਲ ਕਰੀਏ, ਕਾਂਗਰਸ ਨੂੰ ਜਿਹੜਾ ਆ ਉਹ ਬਾਰ-ਬਾਰ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਹਾਰ ਦਾ ਸਾਹਮਣਾ ਕਰਨਾ ਪਿਆ ਆ, ਤੇ ਰਾਹੁਲ ਗਾਂਧੀ ਹਰ ਵਾਰੀ ਕੋਈ ਨਵੇਂ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਆਉਂਦੇ ਤਾਂ ਹੈ, ਪਰ ਉਹ ਗੱਲ ਬਣਦੀ ਨਹੀਂ ਜਿਹੜੀ ਉਹ ਚਾਹੁੰਦੇ ਆ। ਤੇ ਪ੍ਰਸ਼ਾਂਤ ਕਿਸ਼ੋਰ ਹੋਰਾਂ ਨੇ ਟਿੱਪਣੀ ਜਿਹੜੀ ਉਹ ਕੀਤੀ ਆ ਕਿ ਜੇ ਇਸ ਵਾਰ ਵੀ ਨਤੀਜੇ ਸਾਰਥਕ ਨਹੀਂ ਆਉਂਦੇ ਤਾਂ ਰਾਹੁਲ ਗਾਂਧੀ ਨੂੰ ਪੈਰ ਪਿੱਛੇ ਕਰ ਲੈਣੇ ਚਾਹੀਦੇ ਆ।
ਹਾਂ ਬਿਲਕੁਲ, ਬੜੇ ਜਾਣੇ ਪਛਾਣੇ ਰਣਨੀਤੀਕਾਰ ਕਿਹਾ ਜਾਂਦਾ ਜੀ ਪ੍ਰਸ਼ਾਂਤ ਕਿਸ਼ੋਰ ਹੋਰਾਂ ਨੂੰ।
ਜੀ
ਉਹਨਾਂ ਨੇ ਵੱਖ-ਵੱਖ ਪਾਰਟੀਆਂ ਨੂੰ ਵੱਖ-ਵੱਖ ਸਮੇਂ ਜਿਹੜਾ ਆ ਆਪਣੀਆਂ ਸੇਵਾਵਾਂ ਵੀ ਦਿੱਤੀਆਂ ਨੇ, ਤੇ ਉਹ ਅੱਜ ਕੱਲ੍ਹ ਆਪ ਵੀ ਪੋਲੀਟੀਕਲੀ ਕਾਫੀ ਜ਼ਿਆਦਾ ਐਕਟਿਵ ਹੋਏ ਆ।
ਜੀ
ਉਹ ਬਿਹਾਰ 'ਚੋਂ ਇੱਕ ਪਾਰਟੀ, ਮੇਰੇ ਖਿਆਲ ਖੇਤਰੀ ਪਾਰਟੀ ਬਣਾਉਣ ਦੇ ਆਹਰ 'ਚ ਲੱਗੇ ਹੋਏ ਆ।
ਜੀ।
ਤੇ ਉਹਨਾਂ ਨੇ ਸੁਝਾਅ ਤੇ ਦਿੱਤਾ, ਕਿਉਂਕਿ ਪਹਿਲਾਂ ਉਹ ਕਾਂਗਰਸ ਨੂੰ ਕਾਫੀ ਕਾਫੀ ਸੁਝਾਅ ਦਿੰਦੇ ਰਹੇ।
ਹੂੰ
ਤੁਹਾਨੂੰ ਪਤਾ ਹੋਣਾ ਇੱਕ ਵਾਰੀ ਉਹ ਕਾਂਗਰਸ ਜੁਆਇਨ ਕਰਨ ਵਾਲੇ ਸੀਗੇ, ਲਾਸਟ ਮੂਮੈਂਟ ਤੇ ਕੋਈ ਗੱਲ ਜਿਹੜੀ ਸੀ ਉਹ ਰਹਿ ਗਈ।
ਬਿਲਕੁਲ। ਹੂੰ ਹੂੰ
ਪਰ ਜਿਹੜਾ ਇਹ ਸੁਝਾਅ ਹੈ ਨਾ, ਫਿਰ ਜੇ ਆਪਾਂ ਰਾਹੁਲ ਗਾਂਧੀ ਹੋਰਾਂ ਦੀ ਕਾਰਜਕਾਰੀ ਵੇਖੀਏ ਪਿਛਲੇ 5-4 ਸਾਲ ਤੋਂ ਜੋ ਦੇਖ ਰਹੇ ਹਾਂ, ਪਹਿਲਾਂ ਉਹਨਾਂ ਨੇ ਭਾਰਤ ਜੋੜੋ ਯਾਤਰਾ ਕੱਢੀ, ਉਸ ਤੋਂ ਬਾਅਦ ਕਾਫੀ ਜ਼ਿਆਦਾ ਉਹਨਾਂ ਦੀ ਪਰਸਨੈਲਿਟੀ ਦੇ ਵਿੱਚ ਉਭਾਰ ਆਇਆ, ਸਾਨੂੰ ਨਜ਼ਰ ਆਇਆ ਕਿ ਇੱਕ ਉਹ ਸੀਰੀਅਸ ਤਰ੍ਹਾਂ ਦੇ ਪੋਲੀਟੀਸ਼ੀਅਨ ਦੇ ਰੂਪ ਵਿੱਚ ਉਹ ਆਪਣੇ ਆਪ ਨੂੰ ਪੇਸ਼ ਕਰ ਰਹੇ ਸੀਗੇ।
ਹੂੰ ਬਿਲਕੁਲ, ਸੁਧਾਰ ਬਹੁਤ ਆਇਆ। ਹੂੰ ਹੂੰ ਬਿਲਕੁਲ। ਹੂੰ
ਤੇ ਹੁਣ ਜਿਹੜੀ ਨਿਆਂ ਯਾਤਰਾ ਕੱਢੀ, ਔਰ ਖਾਸ ਕਰਕੇ ਜਿਹੜਾ ਉਹਨਾਂ ਨੇ ਇਸ ਦੌਰਾਨ ਨਾਅਰੇ ਦਿੱਤੇ ਕੌਮ ਨੂੰ।
ਹੂੰ ਜੀ।
ਪਹਿਲਾਂ ਤੇ ਕਿ ਨਫ਼ਰਤ ਦੇ ਬਾਜ਼ਾਰ ਵਿੱਚ ਮੁਹੱਬਤ ਦੀ ਦੁਕਾਨ ਖੋਲ੍ਹੇ, ਉਹਨੇ ਬੜਾ ਲੋਕਾਂ ਨੂੰ ਟੁੰਬਿਆ ਕਿ ਜਦੋਂ ਨਫ਼ਰਤ ਦਾ ਵਾਤਾਵਰਨ ਫੈਲਿਆ ਤੇ ਫਿਰ ਉੱਥੇ ਮੁਹੱਬਤ ਦੀ ਗੱਲ, ਸੈਕੂਲਰਿਜ਼ਮ ਦੀ ਗੱਲ ਕੀਤੀ ਜਾਣੀ ਚਾਹੀਦੀ ਆ।
ਜੀ ਜੀ ਜੀ। ਹੂੰ।
ਇਸੇ ਤਰ੍ਹਾਂ ਹੀ ਜਿਹੜੇ ਹੁਣ ਤੁਸੀਂ ਪਹਿਲਾਂ ਗੱਲ ਕੀਤੀ ਹੈ ਨਾ ਉਹਨਾਂ ਦੇ ਮੈਨੀਫੈਸਟੋ ਦੀ, ਮੈਨੀਫੈਸਟੋ ਗੱਲ ਅਸਲ 'ਚ ਇਹ ਆ ਕਿ ਬਹੁਤ ਸਾਰੇ ਲੋਕ ਇਤਿਹਾਸ ਤੋਂ ਜਾਣੂ ਨਹੀਂ ਹੁੰਦੇ ਤੇ ਲੋਕਾਂ ਨੂੰ ਆਪਾਂ ਕਹਿੰਦੇ ਆ ਨਾ ਹੁਣੇ ਪਿਛਲੀ ਇਲੈਕਸ਼ਨ ਦੀ ਗੱਲ ਭੁੱਲ ਕੇ ਨਵੇਂ ਪਾਸੇ ਤੁਰ ਪੈਂਦੇ ਆਪਾਂ।
ਬਿਲਕੁਲ। ਜੀ ਜੀ। ਹੂੰ ਹੂੰ
ਤੇ ਜੇ ਭਾਰਤ ਦੇ ਇਤਿਹਾਸ ਨੂੰ ਵੇਖੀਏ ਤਾਂ ਜਿਹੜਾ ਮੁਸਲਿਮ ਲੀਗੀਆਂ ਦਾ ਤੇ ਦੂਜੇ ਪਾਸੇ ਜਿਹੜੀ ਆ ਹਿੰਦੂ ਮਹਾਸਭਾ, ਇਹਨਾਂ ਦਾ ਗੱਠਜੋੜ ਰਿਹਾ ਆ, ਸਿੰਧ 'ਚ ਰਿਹਾ ਆ, ਬੰਗਾਲ 'ਚ ਰਿਹਾ।
ਹੂੰ ਹੂੰ। ਜੀ।
ਕਾਂਗਰਸ ਨੇ ਤਾਂ ਕਦੀ ਵੀ ਨਹੀਂ ਕੀਤਾ, ਕਿਉਂਕਿ ਜਿਹੜੀ ਮੁਸਲਿਮ ਲੀਗ ਸੀ ਉਹ ਵੀ ਬਾਰ-ਬਾਰ ਕਹਿੰਦੀ ਸੀ ਕਿ ਹਿੰਦੁਸਤਾਨ ਦੇ ਹਿੱਸੇ ਦੋ ਹਿੱਸੇ ਕੀਤੇ ਜਾਣ, ਤੇ ਇੱਥੋਂ ਤੱਕ ਕਿ ਹਿੰਦੂ ਮਹਾਸਭਾ ਵੀ ਕਹਿੰਦੀ ਸੀ ਵੀ ਕਰ ਦਿਓ, ਇਹਨਾਂ ਨੂੰ ਗਲੋਂ ਲਾਹ ਦਿਓ।
ਹੂੰ। ਜੀ।
ਤੇ ਕਾਂਗਰਸ ਤੇ ਸਾਰੇ ਮੁਲਕ ਨੂੰ ਇਕੱਠਾ ਰੱਖਣਾ ਚਾਹੁੰਦੀ ਸੀ, ਤੇ ਲੋਕ ਕਿਉਂਕਿ ਬਹੁਤਾ ਇਤਿਹਾਸ ਨਹੀਂ ਜਾਣਦੇ ਹੁੰਦੇ, ਇਸ ਕਰਕੇ ਗੱਲਾਂ 'ਚ ਆ ਜਾਂਦੇ ਆ।
ਹੂੰ। ਜੀ। ਹੂੰ
ਤੇ ਖਾਸ ਕਰਕੇ ਪ੍ਰਧਾਨ ਮੰਤਰੀ ਸਾਡੇ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਆ, ਉਹਨਾਂ ਦਾ IT ਸੈੱਲ ਜਿਹੜਾ ਉਹ ਬੜਾ ਐਕਸਪਰਟ ਹੈ ਇਸ ਗੱਲ 'ਚ ਕਿ ਉਹ ਜਿਹੜੀ ਵੀ ਗੱਲ ਦਾ ਮੁੱਦਾ ਚੁੱਕਦੇ ਉਹਨੂੰ ਬਾਰ-ਬਾਰ ਬਾਰ-ਬਾਰ ਇਸ ਤਰ੍ਹਾਂ ਕਰਦੇ ਆ ਕਿ ਲੋਕਾਂ ਨੂੰ ਲੱਗਦਾ ਕਿ ਇਹੀ ਠੀਕ ਹੈ।
ਹੂੰ ਹੂੰ ਹੂੰ। ਜੀ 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 ਜੀ, ਬਿਲਕੁਲ। ਸੋ ਅਗਲੀ ਖਬਰ ਦੇ ਉੱਤੇ ਚਰਚਾ ਕਰੀਏ। ਅਰਵਿੰਦ ਕੇਜਰੀਵਾਲ ਜਿਹੜੇ ਆ, ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਵੱਖ-ਵੱਖ ਲੀਡਰ ਸਾਹਿਬਾਨ, ਇੱਥੋਂ ਤੱਕ ਕਿ Punjab ਦੇ ਮੁੱਖ ਮੰਤਰੀ ਵੀ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਆ ਤੇ ਬੈਠੇ ਵੀ ਉਹ ਖਟਕੜ ਕਲਾਂ ਹੋਏ ਆ, ਤੇ ਬਾਕੀ ਵੀ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿਹੜੇ ਆ ਉਹ MLAs ਜਿਹੜੇ ਆ ਭੁੱਖ ਹੜਤਾਲ ਕਰ ਰਹੇ ਆ। ਤੁਹਾਨੂੰ ਕੀ ਲੱਗਦਾ ਆ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਜਿਹੜੀ ਹੋਈ ਆ, ਉਹ ਵੀ ਇੱਕ ਰਣਨੀਤੀ ਆ BJP ਦੀ ਜਾਂ ਵਾਕਿਆ ਹੀ ਉਹ ਗਿਲਟੀ ਹੈਗੇ ਆ ਉਹਦੇ ਵਿੱਚ? ਤੇ ਜਿਹੜੀ ਭੁੱਖ ਹੜਤਾਲ ਚੱਲ ਰਹੀ ਆ ਅੱਜ ਕੱਲ੍ਹ, ਇਹ ਇੱਕ ਨਵਾਂ ਟ੍ਰੈਂਡ ਜਿਹੜਾ ਆ ਕਿ ਇਸ ਤਰ੍ਹਾਂ ਦੀ ਜਗ੍ਹਾ ਦੇ ਉੱਤੇ ਜਾ ਕੇ ਬੈਠ ਜਾਣਾ ਤੇ ਉਹਦੇ ਨਾਲ ਲੋਕਾਂ ਦੀ ਸਪੋਰਟ ਮਿਲਣ ਦਾ ਜਿਹੜਾ ਆ ਉਹ ਚਾਂਸਸ ਜ਼ਿਆਦਾ ਵੱਧ ਜਾਂਦੇ ਆ, ਸੋ ਇਹਨੂੰ ਕਿਵੇਂ ਦੇਖਦੇ ਹੋ?
ਹਰਿੰਦਰ, ਉਹ ਕਸੂਰਵਾਰ ਹੈ ਜਾਂ ਨਹੀਂ, ਇਹ ਤੇ ਕੋਰਟਾਂ ਦੱਸਣਗੀਆਂ ਵੀ ਕੀ ਹੈ।
ਹੂੰ। ਜੀ।
ਜਿੱਦਾਂ ਜਦ ਕੋਰਟ ਵੱਲੋਂ ਕੋਈ ਫੈਸਲਾ ਹੁੰਦਾ, ਫਿਲਹਾਲ ਉਹਨਾਂ ਤੇ ਦੋਸ਼ ਆਇਦ ਕੀਤੇ ਗਏ ਆ।
ਹੂੰ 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 ਹੂੰ
ਤੇ ਹਰ ਪੋਲੀਟੀਕਲ ਪਾਰਟੀ ਦਾ ਫਰਜ਼ ਹੁੰਦਾ ਕਿ ਆਪਣੇ ਲੀਡਰ ਦੇ ਉੱਤੇ ਜੇ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਆ ਤਾਂ ਉਹਨੂੰ ਪ੍ਰੋਟੈਕਟ ਕਰੇ, ਉਹ ਲੀਗਲ ਵੇ ਨਾਲ ਵੀ ਕਰੇ ਤੇ ਸੜਕਾਂ ਤੇ ਵੀ ਉਤਰੇ।
ਹੂੰ। ਜੀ। ਹੂੰ ਹੂੰ। ਜੀ।
ਜਿੱਥੋਂ ਤੱਕ ਤੇ ਪੋਲੀਟੀਕਲ ਪਾਰਟੀ ਦੇ ਰੋਲ ਮੁਤਾਬਕ ਆ, ਉਹ BJP ਦਾ ਨਾ ਸੌਰੀ ਆਪਣੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਆ, ਉਹਨਾਂ ਦਾ ਰਾਈਟ ਬਣਦਾ ਹੈ ਕਿ ਉਹਨਾਂ ਦੇ ਸੁਪਰੀਮੋ ਨੂੰ ਫੜਿਆ ਤੇ ਉਹ ਉਹਦੇ ਲਈ ਪ੍ਰੋਟੈਸਟ ਕਰਨ।
ਹੂੰ ਹੂੰ। ਬਿਲਕੁਲ। ਹੂੰ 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 ਹੂੰ।
ਪਰ ਜਿਹੜਾ ਤਰੀਕਾਕਾਰ ਹੈ ਨਾ, ਉਹਦੇ ਤੇ ਲੋਕਾਂ ਨੂੰ ਇਤਰਾਜ਼ ਹੋ ਰਿਹਾ। ਜਾਖੜ ਸਾਹਿਬ ਦਾ ਬਿਆਨ ਆਇਆ, ਜਾਖੜ ਸਾਹਿਬ ਵੀ ਕਹਿੰਦੇ ਆ ਕਿ ਸ਼ਹੀਦਾਂ ਦੀ ਧਰਤੀ ਤੇ, ਉਹ ਬੜੀ ਪਵਿੱਤਰ ਪਾਕ ਜਗ੍ਹਾ ਆ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਮੁਲਕ ਤੇ ਬਣਿਆ ਹੀ ਨਹੀਂ, ਤੇ ਉਹਨਾਂ ਦੇ ਤੁਸੀਂ ਬੁੱਤ ਸਾਹਮਣੇ ਬਹਿ ਕੇ ਜਾਂ ਉਹਨਾਂ ਦੇ ਜਨਮ ਸਥਾਨ ਤੇ ਜਾ ਕੇ ਤੁਸੀਂ
ਜੀ ਜੀ। ਹੂੰ। ਜੀ। ਹੂੰ ਹੂੰ
ਇਸ ਤਰ੍ਹਾਂ ਦੀ ਭੁੱਖ ਹੜਤਾਲ ਕਰਦੇ ਹੋ, ਕਈ ਤਾਂ ਕਹਿੰਦੇ ਮਹਿਜ਼ ਡਰਾਮਾ ਆ, ਅੰਦਰੋਂ ਅੰਦਰੀ ਕਈ ਲੀਡਰ ਖੁਸ਼ ਵੀ ਆ, ਕਿਉਂਕਿ ਜਿੱਦਾਂ ਆਪਾਂ ਬੜੇ ਚਿਰ ਤੋਂ ਦੇਖਦੇ ਹਾਂ ਕਿ Punjab ਦੇ ਲੋਕਾਂ ਦੀ ਇਹ ਬੜੀ ਇੱਛਾ ਸੀਗੇ Punjab ਦੀ ਜਿਹੜੀ ਸਰਕਾਰ ਆ ਉਹ Punjab ਦੇ ਲੋਕ ਖੁਦ ਚਲਾਉਣ, ਤੇ ਜਿਹੜਾ ਦਖਲਅੰਦਾਜ਼ੀ ਸੀ ਕੇਂਦਰ ਦੀ, ਚਾਹੇ ਉਹ ਇੰਦਰਾ ਗਾਂਧੀ ਵੇਲੇ ਤੋਂ ਆਪਾਂ ਵੇਖਦੇ ਆਏ ਆ, ਸੈਂਟਰ ਦੀ ਜਿਹੜੀ ਦਖਲਅੰਦਾਜ਼ੀ ਹੁੰਦੀ ਉਹਨੂੰ ਪੰਜਾਬੀ ਬਰਦਾਸ਼ਤ ਨਹੀਂ ਕਰਦੇ।
ਹੂੰ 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 ਜੀ ਜੀ ਹੂੰ ਜੀ ਹੂੰ ਜੀ
ਤੇ ਹਮੇਸ਼ਾ ਹੁੰਦਾ ਇਦਾਂ ਹੀ ਆਇਆ, ਜੇ ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਤੇ Punjab ਦੇ ਵਿੱਚ ਵਿਰੋਧੀਆਂ ਦੀ ਅਕਾਲੀਆਂ ਦੀ ਸਰਕਾਰ, ਜੇ ਕੇਂਦਰ ਵਿੱਚ BJP ਦੀ ਸਰਕਾਰ ਤੇ Punjab 'ਚ ਕਾਂਗਰਸ ਦੀ ਸਰਕਾਰ, ਉਲਟ ਹੁੰਦਾ ਰਿਹਾ, ਕਿਉਂਕਿ ਲੋਕੀ ਨਹੀਂ ਚਾਹੁੰਦੇ ਕਿ ਕੇਂਦਰ ਸਾਡੇ ਤੇ ਹੁਕਮਰਾਨੀ ਕਰੇ।
ਜੀ ਹੂੰ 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 ਜੀ
ਤੇ ਆਮ ਆਦਮੀ ਪਾਰਟੀ ਤੇ ਲੰਬੇ ਸਮੇਂ ਤੋਂ ਇਲਜ਼ਾਮ ਲੱਗਦਾ ਰਿਹਾ ਕਿ ਸਾਰਾ ਕੁਝ ਕੇਂਦਰ ਤੋਂ ਚੱਲਦਾ, ਤੇ ਕਿਤੇ ਨਾ ਕਿਤੇ ਕਈਆਂ ਨੂੰ ਲੱਗਦਾ ਹੈ ਕਿ ਭਗਵੰਤ ਮਾਨ ਹੋਰਾਂ ਨੂੰ ਵੀ ਸ਼ਾਇਦ ਰਾਹਤ ਮਹਿਸੂਸ ਹੋਈ ਹੋਊ ਕਿ ਹੁਣ ਸਾਡੇ ਤੇ ਕੁੰਡਾ ਨਹੀਂ ਰਿਹਾ ਅੱਗੇ ਵਾਲਾ, ਤੇ ਉਹਨੂੰ ਮਹਿਜ ਡਰਾਮਾ ਵੀ ਕਿਹਾ ਜਾ ਰਿਹਾ।
ਹੂੰ ਜੀ ਹੂੰ ਹੂੰ ਜੀ
ਤੇ ਦੂਜੇ ਪਾਸੇ ਇੱਕ ਹੋਰ ਵੀ ਗੱਲ ਹੈ ਹਰਿੰਦਰ, ਜਦੋਂ ਜਿਹੜੀ ਆਮ ਆਦਮੀ ਪਾਰਟੀ ਦੇ ਕੰਮ ਕਰਨ ਦੀ ਸ਼ੈਲੀ ਹੈ ਨਾ, ਇੱਥੇ ਇੱਕ ਪ੍ਰੋਗਰਾਮ ਕਰਾਂਗੇ ਆਪਾਂ ਇਕੱਠੇ, ਵੱਖਰਾ ਪ੍ਰੋਗਰਾਮ ਕਰਾਂਗੇ ਕਿ ਇਹਨਾਂ ਦੀ ਸ਼ੈਲੀ ਕੀ ਆ।
ਜੀ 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 ਜੀ
ਇਹਨਾਂ ਦੀ ਸ਼ੈਲੀ ਪੋਲੀਟੀਕਲ ਪਾਰਟੀ ਵਾਲੀ ਹੈ ਨਹੀਂ, ਇਹ ਜਿੱਦਾਂ ਕੋਈ NGO ਜਾਂ ਕੋਈ ਕਾਰਪੋਰੇਟ ਦਾ ਆਫਿਸ ਹੈ ਨਾ, ਉਹਦੀ ਤਰ੍ਹਾਂ ਚੱਲਦੇ ਆ।
ਹੂੰ ਜੀ ਹੂੰ ਬਿਲਕੁਲ।
ਤੇ ਆਪਣੇ ਇਹਨਾਂ ਦੇ ਵਰਕਰ ਨਹੀਂ ਗੇ, ਵਲੰਟੀਅਰ ਆ, ਤੇ ਵਲੰਟੀਅਰ ਵੀ ਜਿਹੜੇ ਆ ਉਹ ਇਦਾਂ ਲੱਗਦੇ ਆ ਜਿੱਦਾਂ ਮਜ਼ਦੂਰ ਸੱਦ ਕੇ ਲਿਆਈਦਾ ਨਾ, ਇਸ ਤਰ੍ਹਾਂ ਦਾ ਗੱਲਬਾਤ ਲੱਗਦੀ ਆ।
ਹੂੰ ਜੀ
ਤੇ ਬੜਾ ਇਲਜ਼ਾਮ ਲੱਗਦਾ ਸੀਗਾ ਕਿ ਜਿਹੜੀ ਇਹ ਪ੍ਰਚਾਰ ਤੇ ਕਰੀ ਜਾਂਦੇ ਆ, IT cell ਇਹਨਾਂ ਦਾ ਕੰਮ ਕਰੀ ਜਾਂਦਾ, ਪਰ ਜਦੋਂ ਕੋਈ ਜਿੱਦਾਂ ਦਿੱਲੀ 'ਚ ਹੁੰਦਾ ਰਿਹਾ ਲੈਫਟੀਨੈਂਟ ਗਵਰਨਰ ਇਹਨਾਂ ਦਾ ਕੋਈ ਕੰਮ ਨਹੀਂ ਸੀ ਚੱਲਣ ਦਿੰਦਾ, ਤੇ ਇਹ ਪੋਲੀਟੀਕਲ ਪਾਰਟੀਆਂ ਦੀ ਤਰ੍ਹਾਂ ਸੜਕਾਂ ਤੇ ਨਹੀਂ ਆਉਂਦੇ ਰਹੇ, ਤੇ ਹੁਣ ਪਹਿਲੀ ਵਾਰ ਸੜਕਾਂ ਤੇ ਆਏ ਆ, ਉਹਨਾਂ ਦਾ ਹੱਕ ਬਣਦਾ, ਤੇ ਵਿਰੋਧੀਆਂ ਨੇ ਤਾਂ ਕਹਿਣਾ ਹੀ ਹੁੰਦਾ ਵੀ ਤੁਸੀਂ ਨਾ ਆਓ।
ਹੂੰ ਜੀ ਹੂੰ ਹੂੰ ਜੀ ਬਿਲਕੁਲ। ਹੂੰ ਜੀ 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 ਬਿਲਕੁਲ। ਸੋ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜਿਹੜੇ ਆ ਉਹ ਤੇ ਮਨਜੀਤ ਸਿੰਘ ਰਾਏ ਜਿਹੜੇ ਆ ਕੋਇੰਬਾਤੂਰ, ਜਿਹੜਾ ਕਿ ਤਾਮਿਲਨਾਡੂ ਦੇ ਵਿੱਚ ਆ, ਉੱਥੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਹੋਈ ਆ। ਸ਼ਹੀਦ ਸ਼ੁਭਕਰਮਨ ਸਿੰਘ ਨੂੰ ਸਮਰਪਿਤ ਜਿਹੜੀ ਇੱਕ ਯਾਤਰਾ ਸੀਗੀ, ਕਲਸ਼ ਯਾਤਰਾ ਸੀਗੀ, ਉਹਦੇ ਵਿੱਚ ਸ਼ਿਰਕਤ ਕਰਨ ਗਏ ਸੀ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਨੂੰ, ਕਿਉਂਕਿ ਕਿਸਾਨ ਵੀ ਲੰਮੇ ਸਮੇਂ ਤੋਂ ਜਿਹੜਾ ਹੈ ਉਹ ਆਪਣੀ ਲੜਾਈ ਜਿਹੜੀ ਆ ਉਹ ਲੜ ਰਹੇ ਆ।
ਬਿਲਕੁਲ ਹਰਿੰਦਰ, ਇੱਦਾਂ ਹੈ ਕਿ ਜਿਹੜੇ ਕਿਸਾਨ ਆਗੂ ਆਪਣੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਆ, ਉਹਨਾਂ ਨੇ SKM ਨਾਲੋਂ ਅਲੱਗ ਹੋ ਕੇ ਤੇ ਥੋੜਾ ਜਲਦਬਾਜ਼ੀ ਵਿੱਚ ਸ਼ਾਇਦ ਮੌਕੇ ਦੀ ਨਜ਼ਾਕਤ ਨੂੰ ਨਾ ਸਮਝਦਿਆਂ ਹੋਇਆਂ ਮੁਹਿੰਮ ਸ਼ੁਰੂ ਕਰਤੀ ਦਿੱਲੀ ਚੱਲੋ ਦੀ।
ਜੀ ਹੂੰ ਜੀ
ਤੇ ਜਦੋਂ ਜਿਹੜੇ ਜਿਨ੍ਹਾਂ ਨਾਲ ਟੱਕਰਾ ਆ ਕੇਂਦਰ ਦੀ ਸਰਕਾਰ ਨਾਲ, ਉਹ ਬੜੀ ਸ਼ਕਤੀਸ਼ਾਲੀ ਸਟੇਟ ਹਮੇਸ਼ਾ ਸ਼ਕਤੀਸ਼ਾਲੀ ਹੁੰਦੀ ਆ।
ਹੂੰ ਬਿਲਕੁਲ।
ਆਪਾਂ ਆਪਰੇਸ਼ਨ ਬਲੂ ਸਟਾਰ ਵੇਲੇ ਵੀ ਵੇਖਿਆ ਕਿ ਬਹੁਤ ਸਾਰੇ ਲੋਕ ਕਹਿੰਦੇ ਸੀਗੇ ਹੁਣ Punjab 'ਚ ਅਮਨ ਸ਼ਾਂਤੀ ਨਹੀਂ ਹੋ ਸਕਦੀ।
ਹੂੰ ਹੂੰ
ਆਪਰੇਸ਼ਨ ਬਲੂ ਸਟਾਰ ਆਪਾਂ ਵੇਖਿਆ ਨਾ, ਸਟੇਟ ਨੇ ਆਪਣੀ ਪਾਵਰ ਦਿਖਾਈ, ਉਹ ਗਲਤ ਕੀਤਾ ਸਹੀ ਕੀਤਾ, ਉੱਤੇ ਲੋਕਾਂ ਦੀ ਰਾਏ ਵੰਡੀ ਹੋਈ ਆ।
ਜੀ ਹੂੰ ਹੂੰ
ਕੁਝ ਲੋਕ ਜੋ ਮਰਜ਼ੀ ਕਹਿਣ ਵੀ ਸਟੇਟ ਨੇ ਬਹੁਤ ਮਾੜਾ ਕੀਤਾ, ਕਈ ਕਹਿੰਦੇ ਜੀ ਬਹੁਤ ਚੰਗਾ ਕੀਤਾ ਉਦੋਂ ਦੇ ਜਿੱਦਾਂ ਜਿੱਦਾਂ ਦਾ ਪਾੜ ਪਿਆ ਸਿੱਖਾਂ ਹਿੰਦੂਆਂ 'ਚ।
ਹੂੰ ਹੂੰ
ਇਸੇ ਤਰ੍ਹਾਂ ਹੀ ਸਟੇਟ ਦੀ ਤਾਕਤ ਤੇ ਹੁੰਦੀ ਆ ਬਹੁਤ ਜ਼ਿਆਦਾ। ਜੇ ਉਹਨੂੰ ਉਹਦੇ ਨਾਲੋਂ ਦੁੱਗਣੀ ਤਾਕਤ ਨਾਲ, ਭਾਵੇਂ ਜਿਹੜੇ ਪ੍ਰੈਸ਼ਰ ਗਰੁੱਪ ਨੇ, ਜਥੇਬੰਦੀਆਂ ਨੇ ਜਿੱਦਾਂ ਅੰਦੋਲਨ ਕਰਕੇ ਦਿਖਾਇਆ ਸੀ ਪਿੱਛੇ, ਏਕਤਾ ਦਾ ਸਬੂਤ ਦਿੱਤਾ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਬੜੇ ਵੱਡੇ ਫੈਸਲੇ ਬੜੇ ਵਧੀਆ ਤਰੀਕੇ ਨਾਲ ਸ਼ਾਂਤਮਈ ਢੰਗ ਨਾਲ ਅਪਣਾਏ, ਉਹਨਾਂ ਦਿਨਾਂ 'ਚ ਵੀ ਇਹ ਜਿਹੜੇ ਗਰੁੱਪ ਜਿਹੜੇ ਹੁਣ ਸਟ੍ਰਾਈਕ ਤੇ ਨੇ ਜਾਂ ਅੰਦੋਲਨ ਕਰ ਰਹੇ ਨੇ, ਇਹਨਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਸੀ ਕਿ ਡਿਸਪਲਿਨ ਭੰਗ ਕਰਦੇ ਆ। ਤੇ ਹੁਣ ਵੀ ਐ ਲੱਗਦਾ ਕਿ ਜਿੱਦਾਂ ਸ਼ੋਹਰਤ ਹਾਸਲ ਕਰਨ ਲਈ ਥੋੜੀ ਕਾਹਲੀ ਕਰ ਗਏ। ਉਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ, ਕਿੰਨੇ ਫੜੇ ਗਏ, ਕਈ ਕੁਝ ਹੋਇਆ। ਤੇ ਕਈ ਲੋਕ ਹੁਣ ਕਹਿੰਦੇ ਕਿ ਐਸਕੇਐਮ ਵਾਲੇ ਕਿਉਂ ਬੈਠੇ ਹੋ, ਕਿਉਂ ਨਹੀਂ ਜੁਆਇਨ ਕਰਦੇ? ਚਲੋ, ਉਹ ਇਹਨਾਂ ਦੀ ਜਿਹੜੀਆਂ ਪੋਲੀਟੀਕਲ ਇੱਕ ਕਿਸਮ ਦੀ ਵਖਰੇਵਾਂ ਵੀ ਕਿਹਾ ਜਾ ਸਕਦਾ, ਪਰ ਪੰਧੇਰ ਹੋਰਾਂ ਨੂੰ ਇਹ ਲੱਗਦਾ ਸੀ ਕਿ ਜਿਹੜਾ ਸਾਡਾ ਅੰਦੋਲਨ ਹੈ ਉਹ ਬਹੁਤ ਸੀਮਤ ਜਿਹਾ ਲੱਗ ਰਿਹਾ ਕਿ Punjab ਤੇ ਹਰਿਆਣੇ ਦੇ ਕੁਝ ਹਿੱਸਿਆਂ 'ਚ ਇਫੈਕਟਿਵ ਹੈ। ਤੇ ਉਹ ਸ਼ੁਭਕਰਨ ਦੀ ਜਿਹੜੇ ਕਲਸ਼ ਲੈ ਕੇ ਨਾਰਥ ਤੋਂ ਬਾਹਰ ਜਿਹੜੀਆਂ ਸਟੇਟਾਂ ਨੇ ਉੱਥੇ ਜਾ ਕੇ ਉਹ ਆਪਣੇ ਅੰਦੋਲਨ ਦਾ ਦੱਸਣਾ ਚਾਹੁੰਦੇ ਸੀ ਕਿ ਅੰਦੋਲਨ ਸਾਰੇ ਹਿੰਦੁਸਤਾਨ 'ਚ ਆ। ਇਹ ਵੱਖਰੀ ਗੱਲ ਹੈ ਕਿ ਕੇਂਦਰ ਦੀ ਤਾਕਤਵਰ ਸਰਕਾਰ ਜਿਹੜੀ ਹੈ ਇਹਨੂੰ ਦਬਾ ਰਹੀ ਆ। ਤੇ ਪਹਿਲਾਂ 3-4 ਦਿਨ ਤੇ ਉਹਨਾਂ ਨੂੰ ਕੁਝ ਨਹੀਂ ਕਿਹਾ, ਯਾਤਰਾ ਆਪਣੀ ਕਰਦੇ ਰਹੇ ਆ ਤੇ ਚੌਥੇ ਦਿਨ ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਤੇ ਦੇਖਦੇ ਆ ਅੱਗੇ ਕੀ ਆ। ਕੋਈ ਲੰਬਾ ਮੇਰੇ ਖਿਆਲ ਇਹਦਾ ਪੋਜ਼ਿਟਿਵ ਪ੍ਰਭਾਵ ਤੇ BJP ਤੇ ਨਹੀਂ ਪੈਣਾ। ਹੋ ਸਕਦਾ ਕਿ ਇਹਦੇ ਨਾਲ ਕਿਸਾਨਾਂ 'ਚ ਹੋਰ ਲਾਮਬੰਦੀ ਤੇ ਜਾਗਰੂਕਤਾ ਆਵੇ, ਜਿਹੜਾ ਇੱਕ ਚੰਗੀ ਗੱਲ ਹੋਊਗੀ ਕਿ ਜਿਹੜੀਆਂ ਸਟੇਟਾਂ ਖੁੱਲ੍ਹ ਕੇ ਸਾਹਮਣੇ ਨਹੀਂ ਅਜੇ ਆਉਂਦੀਆਂ, ਹਾਲਾਂਕਿ ਸਭ ਤੋਂ ਜ਼ਿਆਦਾ ਪੀੜਤ ਉਹ ਨੇ Punjab ਹਰਿਆਣਾ 'ਚ ਤੇ ਕਿਤੇ ਨਾ ਕਿਤੇ ਪਹਿਲਾਂ ਵੀ MSP ਮਿਲ ਰਹੀ ਆ। ਤੁਹਾਨੂੰ ਪਤਾ ਬਿਹਾਰ 'ਚ ਤੇ ਹੋਰ ਥਾਂ ਤੇ ਮੰਡੀ ਸਿਸਟਮ ਹੀ ਖਤਮ ਕਰ ਦਿੱਤਾ ਗਿਆ। ਇਸ ਕਰਕੇ ਉਹਨਾਂ ਨੂੰ ਉਠਾਉਣ ਲਈ ਜੇ Punjab ਦੇ ਕਿਸਾਨ ਕੋਈ ਹਿੰਮਤ ਕਰਦੇ ਆ ਤੇ ਜ਼ਰੂਰੀ ਆ ਕਿ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਤੇ ਕਰਨਾ ਹੀ ਪਏਗਾ।
ਬਿਲਕੁਲ ਬਿਲਕੁਲ, ਕਿਸਾਨਾਂ ਦੀ ਜਦੋਜਹਿਦ ਜਿਹੜੀ ਆ ਉਹ ਜਾਰੀ ਆ ਤੇ ਇਹੀ ਇਹਨਾਂ ਦੀ ਕੋਸ਼ਿਸ਼ ਵੀ ਹੈਗੀ ਸੀਗੀ ਕਿ ਸਾਊਥ ਇੰਡੀਆ ਵਾਲਾ ਪਾਸਾ ਜਿਹੜਾ ਉਹ ਵੀ ਨਾਲ ਜੁੜੇ ਤੇ ਅੰਦੋਲਨ ਨੂੰ ਜਿਹੜਾ ਹੋਰ ਬਲ ਜਿਹੜਾ ਆ ਉਹ ਮਿਲੇ। ਅਗਲਾ ਜਿਹੜੀ ਖਬਰ ਹੈ ਉੱਤੇ ਚਰਚਾ ਕਰਦੇ ਆ ਕਿ ਜਦੋਂ ਵੀ ਇਲੈਕਸ਼ਨ ਆਉਂਦੀ ਆ, ਚਾਹੇ ਉਹ ਵਿਧਾਨ ਸਭਾ ਦੀ ਇਲੈਕਸ਼ਨ ਹੋਵੇ, ਚਾਹੇ ਉਹ ਲੋਕ ਸਭਾ ਦੀ ਇਲੈਕਸ਼ਨ ਹੋਵੇ, ਜਿਹੜੇ ਵੱਖ-ਵੱਖ ਲੀਡਰ ਆ ਉਹ ਦੇਖਦੇ ਆ ਕਿ ਪਲੜਾ ਕਿਹੜਾ ਭਾਰੀ ਆ ਤੇ ਉਧਰਲੇ ਪਾਸੇ ਨੂੰ ਜਿਹੜਾ ਆ ਉਹ ਪਾਰਟੀਆਂ ਜੁਆਇਨ ਕਰਨ ਦਾ ਦੌਰ ਜਿਹੜਾ ਆ ਉਹ ਚੱਲ ਪੈਂਦਾ ਆ ਕਿ ਜਿਹੜਾ ਇਸ ਵੇਲੇ ਵੀ ਚੱਲ ਰਿਹਾ ਆ। ਸੋ ਹੁਣ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਵੀ ਕਈ ਅਜਿਹੇ ਲੀਡਰ ਸੀਗੇ ਜਿਨ੍ਹਾਂ ਨੂੰ ਰਾਜ ਸਭਾ ਤੱਕ ਜਿਹੜਾ ਆ ਉਹ ਆਮ ਆਦਮੀ ਪਾਰਟੀ ਲੈ ਕੇ ਗਈ, ਪਰ ਬਾਅਦ ਦੇ ਵਿੱਚ ਉਹ ਪਿੱਛੇ ਹੋ ਗਏ। ਸੋ ਉਹਦੇ ਉੱਤੇ ਭਗਵੰਤ ਮਾਨ ਸਾਹਿਬ ਨੇ ਵੀ ਬਿਆਨ ਜਿਹੜਾ ਆ ਉਹ ਦਿੱਤਾ ਆ ਤੇ ਹਮੇਸ਼ਾ ਹੀ ਇਦਾਂ ਹੁੰਦਾ ਕਿ ਜਿਹੜੀ ਪਾਰਟੀ ਛੱਡ ਕੇ ਕੋਈ ਦੂਸਰੇ ਪਾਸੇ ਜਾਂਦਾ ਆ ਉਦੋਂ ਬਿਆਨ ਇਦਾਂ ਦੇ ਆਉਂਦੇ ਆਉਂਦੇ ਆ। ਤੁਸੀਂ ਕਿਵੇਂ ਦੇਖਦੇ ਹੋ ਦਲ ਬਦਲੂ ਜਿਹੜੇ ਇਸ ਵੇਲੇ ਸਰਗਰਮ ਹੋ ਜਾਂਦੇ ਆ ਇਹਨਾਂ ਦਿਨਾਂ ਦੇ ਵਿੱਚ ਆ ਕੇ?
ਵੈਸੇ ਦਲ ਬਦਲੀ ਤੇ ਪੁਰਾਣਾ ਫੀਨੋਮਨਾ ਆ ਭਾਰਤ ਦੀ ਸਿਆਸਤ ਦਾ, ਪਰ ਹੁਣ ਤੇ ਇਦਾਂ ਲੱਗਦਾ ਹਰਿੰਦਰ ਕਿ ਜਿੱਦਾਂ ਕੋਈ ਆਈਡੀਆਲੋਜੀ ਨਾਂ ਦੀ ਚੀਜ਼ ਰਹੀ ਨਹੀਂ, ਕੋਈ ਵਿਚਾਰਧਾਰਾ ਨਹੀਂ ਆ, ਕਿਸੇ ਪੋਲੀਟੀਕਲ ਪਾਰਟੀ ਦੀ ਕੋਈ ਵਿਚਾਰਧਾਰਾ ਨਹੀਂ। ਅੱਗੇ ਕਹਿੰਦੇ ਹੁੰਦੇ ਸੀਗੇ ਕਿ ਨੀਲੀ ਤੇ ਚਿੱਟੀ ਪੱਗ ਬਦਲ ਲੈਂਦੇ ਆ Punjab ਦੇ ਲੀਡਰ ਜਿਹੜੇ ਆ, ਪਰ ਹੁਣ ਤੇ ਪੱਗ ਬਦਲਣ ਦੀ ਵੀ ਲੋੜ ਨਹੀਂ ਰਹਿ ਗਈ। ਹੁਣ ਤੇ ਪਤਾ ਨਹੀਂ ਰਾਤ ਨੂੰ ਖਾਣਾ ਕਾਂਗਰਸ ਨਾਲ ਬਹਿ ਕੇ ਖਾਧਾ, ਸਵੇਰੇ ਉਹ BJP ਵਾਲੇ ਭਾਜਪਾ ਹੀ ਬਣੇ ਹੁੰਦੇ, ਉਹ ਪਟਾ ਜਿਹਾ ਗਲ 'ਚ ਪਵਾ ਲੈਂਦੇ ਆ ਤੇ ਦੂਜੇ ਦਿਨ ਦੂਜੇ ਵਾਲੇ ਉਧਰ ਆ ਜਾਂਦੇ ਆ। ਅਸੂਲਾਂ ਦੀ ਸਿਆਸਤ ਜਿਹੜੀ ਆ ਉਹ ਲਗਭਗ ਖਤਮ ਹੋ ਗਈ ਆ।
ਕਹਿਣ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਣ ਦਾ ਅਸੀਂ ਦਾਅਵਾ ਕਰਦੇ ਹਾਂ, ਪਰ ਜਿਹੜੀ ਡੈਮੋਕ੍ਰੈਟਿਕ ਵੈਲਿਊਜ਼ ਨੇ ਉਹਨਾਂ ਦਾ ਪੂਰੀ ਬੁਰੀ ਤਰ੍ਹਾਂ ਘਾਣ ਹੋ ਚੁੱਕਾ ਹੈ। ਜੇ ਅੱਜ ਭਗਵੰਤ ਮਾਨ ਇਹ ਬਿਆਨ ਦਿੰਦੇ ਆ ਕਿ ਰਿੰਕੂ ਹੋਰਾਂ ਦਾ ਆਪਣਾ ਕੋਈ ਆਧਾਰ ਨਹੀਂ ਸੀ ਤੇ ਸਾਡੀ ਪਾਰਟੀ ਕਰਕੇ ਉਹ ਜਿੱਤੇ ਸੀਗੇ, ਤੇ ਜਦੋਂ ਉਹ ਉਹਨਾਂ ਨੂੰ ਕਾਂਗਰਸ ਚੋਂ ਪੱਟ ਕੇ ਲੈ ਕੇ ਆਏ ਸੀ, ਕੀ ਉਦੋਂ ਉਹ ਦਲ ਬਦਲੂ ਨਹੀਂ ਸੀਗੇ? ਕੀ ਉਦੋਂ ਉਹ ਆਪਣੀ ਪਾਰਟੀ ਨਾਲ ਗੱਦਾਰੀ ਕਰਕੇ ਨਹੀਂ ਸੀ ਆਏ? ਤੇ ਇਸੇ ਤਰ੍ਹਾਂ ਹੀ ਇਹਨਾਂ ਚੱਬੇਵਾਲ ਨੂੰ ਲਿਆ ਵਾ ਜਾਂ ਹੋਰ ਲੋਕ ਨੇ, ਬਹੁਤ ਕੁਝ ਹੋ ਰਿਹਾ, ਲਗਾਤਾਰ ਹੋ ਰਿਹਾ। ਹੁਣ ਤਾਂ ਸਿਮਰਨਜੀਤ ਬੈਂਸ ਦੇ ਬਾਰੇ ਕਿਹਾ ਜਾ ਰਿਹਾ ਕਿ ਸ਼ਾਇਦ ਉਹ ਕਾਂਗਰਸ ਵੱਲੋਂ ਕੈਂਡੀਡੇਟ ਹੋਣਗੇ। ਰਵਨੀਤ ਬਿੱਟੂ ਹੋਰਾਂ ਨੂੰ ਕੀ ਨਹੀਂ ਦਿੱਤਾ ਪਾਰਟੀ ਨੇ? ਰਵਨੀਤ ਬਿੱਟੂ ਹੋਰਾਂ ਕੀ ਕੀਤਾ? ਯਾਨੀ ਕਿ ਆਈਡੀਆਲੋਜੀ ਤੇ ਕੋਈ ਵਿਚਾਰਧਾਰਾ ਜਿਹੜੀ ਹੈ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਕਿਸੇ ਏਜੰਡੇ ਤੇ ਨਹੀਂ, ਸਿਰਫ ਸੱਤਾ ਦੀ ਪ੍ਰਾਪਤੀ ਜਾਂ ਸੱਤਾ ਦਾ ਸੁੱਖ ਪ੍ਰਾਪਤ ਕਰਨਾ ਜਿਹੜਾ ਉਹ ਹੀ ਇਹਨਾਂ ਦਾ ਏਜੰਡਾ ਰਹਿ ਗਿਆ।
ਬਿਲਕੁਲ, ਪਹਿਲਾਂ ਸਿਆਸਤ ਜਿਹੜੀ ਹੈ ਇਹਨੂੰ ਸੇਵਾ ਭਾਵਨਾ ਦੇ ਤੌਰ ਤੇ ਵੀ ਦੇਖਿਆ ਜਾਂਦਾ ਸੀ ਕਿ ਜਿਹੜਾ ਸਿਆਸੀ ਵਿਅਕਤੀ ਆ ਉਹ ਇਦਾਂ ਕਰਦਾ, ਪਰ ਹੁਣ ਇੱਕ ਬਿਜ਼ਨਸ ਵੀ ਬਣ ਕੇ ਰਹਿ ਗਿਆ ਤੇ ਬਹੁਤ ਕੁਝ ਹੋਰ ਵੀ ਅਜੇ ਨਿਕਲ ਕੇ ਸਾਹਮਣੇ ਜਿਹੜਾ ਆਊਗਾ। ਸੋ ਗਿੱਲ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਈਏ, ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਵੀ ਜਿਨ੍ਹਾਂ ਨੇ ਪ੍ਰੋਗਰਾਮ ਦੇਖਿਆ। ਸਾਨੂੰ ਇਸ ਦੀ ਫੀਡਬੈਕ ਵੀ ਤੁਸੀਂ ਜ਼ਰੂਰ ਦੇਣੀ। ਸੋ ਇੱਥੇ ਹੀ ਆਗਿਆ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you very much.